ਉਹ ਵੀ ਕੀਤਾ ਨਾ ਤੇਰੇ ਵਾਸਤੇ ਕੀਤਾ ਵਾ, ਮੇਰਾ ਕਿਹੜਾ ਇੱਥੇ ਕੋਈ ਹੋਰ ਪੁੱਤ ਆ ਵੀ ਮੈਂ ਜਿਹਨੂੰ ਜ਼ਮੀਨ ਦੇਣੀ ਆ। ਤੇਰੀ ਤਾਂ ਮੱਤ ਮਾਰੀ ਗਈ ਆ, ਲੋਕੀ ਤਾਂ ਕਨਾਲ ਕਨਾਲ ਜ਼ਮੀਨ ਤੇ ਮਰ ਜਾਂਦੇ ਨੇ ਤੇ ਇਹ ਤੇ ਫੇਰ ਅੱਠ ਕਿੱਲੇ ਸੀਗੇ। ਹੈਲੋ ਹੈਲੋ, ਆਵਾਜ਼ ਹੀ ਨਹੀਂ ਆਉਂਦੀ। ਲੈ ਗੁੱਸੇ 'ਚ ਆਣ ਕੇ ਫੋਨ ਹੀ ਕੱਟ ਗਿਆ ਵਾ। ਪਤਾ ਨਹੀਂ ਇਹਨੂੰ ਕਿੰਨੇ ਚੁੱਕਣਾ ਦੇਤੀ ਆ। ਇੱਥੋਂ ਦੇ ਲੋਕ ਵੀ ਆ ਨਾ ਜਿਹੜੇ ਸਾਡੇ ਪਿੰਡ ਦੇ, ਵੱਢਣ ਜੋਗੇ ਆ, ਕਿੱਥੋਂ ਤੱਕ ਬਾਹਰ ਫੋਨ ਕਰਦੇ ਨੇ ਵੀ ਤੁਹਾਡੇ ਘਰ ਦੇ ਵਿੱਚ ਆਹ ਕੁਛ ਚੱਲਣ ਡਿਆ ਵਾ। ਸੱਚ ਹੀ ਆਂਦੇ ਆ, ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਆਖਰ ਨੂੰ ਤੇ ਮੇਰੇ ਪੁੱਤ ਨੂੰ ਪਤਾ ਲੱਗਣਾ ਹੀ ਲੱਗਣਾ ਸੀਗਾ। ਤੇ ਜਾ ਕੇ ਨਾ ਗੁਰਜੀਤ ਨੂੰ ਦੱਸਣੀ ਆ ਵੀ ਕਵਲ ਨੂੰ ਲੱਗ ਗਿਆ ਪਤਾ, ਤੇ ਏਦਾਂ ਕਰਨੇ ਆ ਅਸੀਂ ਵੀ ਹੁਣ ਅਸੀਂ ਗੁਰਲੀਨ ਦੇ ਨਾਂ ਜ਼ਮੀਨ ਲਵਾ ਹੀ ਦਿੰਨੇ ਆ।
ਮੰਮੀ ਤੁਸੀਂ ਕੱਪੜੇ ਨਹੀਂ ਪਾਏ?
ਨਹੀਂ ਕੱਪੜੇ ਕੀ ਪਾਉਣੇ ਆ ਮੈਂ?
ਮੈਂ ਤੇ ਤਿਆਰ ਹੋ ਗਈ, ਜੁੱਤੀ ਵੇਖੋ ਆਹੋ ਰਹਿਣ ਦਾ ਕਿ ਦੂਜੀ ਪਾ ਲਾਂ?
ਜੁੱਤੀ ਜਾਤੀ ਨੂੰ ਛੱਡ, ਜਿਹੜੀ ਪਾਈ ਇਹ ਵੀ ਲਾ ਦੇ। ਅਸੀਂ ਨਹੀਂ ਜਾਣਾ ਹੁਣ ਵਿਆਹ।
ਕੀ ਹੋਇਆ ਏ? ਕਿਉਂ, ਕੀ ਗੱਲ ਹੋ ਗਈ ਹੁਣ? ਹੁਣ ਕਿਹੜੀ ਗੱਲੋਂ ਨਾਰਾਜ਼ ਜੇ?
ਕਵਲ ਦਾ ਕਵਲ ਦਾ ਫੋਨ ਆਇਆ, ਬਹਿ ਜਾ ਇੱਥੇ ਤੈਨੂੰ ਦੱਸਣੀ ਆ ਮੈਂ।
ਕੀ ਆਂਦੇ ਹੁਣ?
ਕਹਿਣਾ ਉਹਨੇ ਕੀ, ਉਹ ਤਾਂ ਬੜੀ ਗੁੱਸੇ ਦੇ ਵਿੱਚ ਮੈਨੂੰ ਬੋਲਣ ਡਿਆ ਸੀ, ਉਹਨੂੰ ਤਾਂ ਸਾਰਾ ਕੁਝ ਨਾ ਪਤਾ ਲੱਗ ਗਿਆ ਵਾ।
ਮੰਮੀ ਕਿਹੜੀ ਗੱਲ ਦਾ ਪਤਾ ਲੱਗ ਗਿਆ ਉਹਨਾਂ ਨੂੰ? ਮੈਨੂੰ ਤਾਂ ਸਮਝ ਨੀ ਲੱਗਣ ਡਈ ਤੁਹਾਡੀ ਗੱਲ ਦੀ।
ਨਹੀਂ ਗੱਲ ਉਹ ਜਿਹੜਾ ਜ਼ਮੀਨ ਦਾ ਰੱਟਾ ਚੱਲਣ ਡਿਆ ਵਾ, ਉਹਦਾ ਪਤਾ ਲੱਗ ਗਿਆ ਉਹਨਾਂ ਉਹਨੂੰ ਵੀ ਇਹਨਾਂ ਹੀ ਆਪਣੇ ਨਾਂ ਕਰਵਾਈ ਆ।
ਉਹ ਹੁਣ ਕਿਹਨੇ ਦੱਸ ਦਿੱਤਾ ਉਹਨਾਂ ਨੂੰ?
ਜੇ ਮੈਨੂੰ ਇਸ ਗੱਲ ਦਾ ਪਤਾ ਹੁੰਦਾ ਤੇ ਮੈਂ ਉਹਦੇ ਵੱਲ ਨਾ ਜਾਂਦੀ ਜਿਹਨੇ ਦੱਸਿਆ ਵਾ। ਤੂੰ ਮੈਨੂੰ ਪੁੱਛਣ ਡਈ ਆ ਵੀ ਕਿਹਨੇ ਦੱਸਤਾ ਵਾ।
ਤੇ ਫਿਰ ਹੁਣ ਕੀ ਬਣੂ ਸਾਡੇ ਘਰ?
ਹੁਣ ਗਲਤ ਨਾ ਬੜਾ ਗੁੱਸੇ ਦੇ ਵਿੱਚ ਸੀ, ਮੈਨੂੰ ਵੀ ਬੜਾ ਵੱਧ ਘੱਟ ਬੋਲਿਆ ਵਾ। ਮੈਨੂੰ ਤੇ ਉਹ ਕਹਿਣ ਡਿਆ ਸੀ ਵੀ ਮੈਂ ਤੇ ਘਰ ਆ ਚੱਲਿਆ ਵਾ।
ਕਿਉਂ ਮੰਮੀ ਤੁਹਾਨੂੰ ਕਿਉਂ ਡਿਆ ਸੀ ਵੱਧ ਘੱਟ ਬੋਲਣ? ਆਪਾਂ ਕੱਲਿਆਂ ਨੀ ਆਮਦਨ ਖਾਣੀ ਸੀ ਉਹ ਜ਼ਮੀਨ ਦੀ, ਉਹਨਾਂ ਨੇ ਨਹੀਂ ਨਾਲ ਖਾਣੀ ਹੈਗੀ, ਉਹ ਵੀ ਤੇ ਘਰ ਦੇ ਵਿੱਚ ਹੀ ਨੇ।
ਨਹੀਂ ਮੈਂ ਤੇ ਉਹਨੂੰ ਬਥੇਰਾ ਆਖਿਆ ਸੀ, ਮੈਂ ਕਿਹਾ ਪੁੱਤ ਸਾਰਾ ਕੁਝ ਮੈਂ ਤੇਰੇ ਕਰਕੇ ਕੀਤਾ ਵਾ। ਉਹ ਆਂਦਾ ਵਾ ਵੀ ਮੈਨੂੰ ਨੀ ਇਹੋ ਜਿਹੀ ਜ਼ਮੀਨ ਚਾਹੀਦੀ। ਉਹ ਤਾਂ ਮੈਨੂੰ ਇੰਨੀ ਗੱਲ ਆਂਦਾ ਸੀ ਵੀ ਜੇ ਮੰਮੀ ਤੇਰੀ ਸਗੀ ਧੀ ਹੁੰਦੀ ਤੇ ਤੂੰ ਉਹ- ਉਹਦੇ ਨਾਲ ਵੀ ਏਦਾਂ ਹੀ ਕਰਦੀ। ਤੇ ਉਹ ਆਂਦਾ ਮੈਨੂੰ ਤੇ ਉਹ ਆਪਣੀਆਂ ਸਗੀਆਂ ਭੈਣਾਂ ਨਾਲੋਂ ਵੀ ਵੱਧ ਕੇ ਆ।
ਤੇ ਮੰਮੀ ਮੈਂ ਨਹੀਂ ਜੀ ਜ਼ਮੀਨ ਦੇਣੀ ਹੈਗੀ, ਜੋ ਮਰਜ਼ੀ ਹੋ ਜੇ ਭਾਵੇਂ।
ਤੇ ਕਰ ਲਈ ਫਿਰ ਤੂੰ ਉਹਦੇ ਨਾਲ ਆਪੇ ਹੀ ਗੱਲ। ਨੀ ਗੁਰਜੀਤ, ਮੇਰੀ ਤੇ ਨਾ ਮੱਤ ਤੇ ਪੜਦਾ ਪੈ ਗਿਆ ਸੀ, ਮੈਂ ਤਾਂ ਨਾ ਜ਼ਮੀਨ ਦੇ ਲਾਲਚ ਦੇ ਵਿੱਚ ਆਣ ਕੇ ਤਾਂ ਰਿਸ਼ਤਿਆਂ ਨੂੰ ਭੁੱਲ ਹੀ ਗਈ ਹਾਂ। ਪਰ ਮੈਨੂੰ ਹੁਣ ਪਤਾ ਲੱਗਾ ਵਾ ਵੀ ਕਿਸੇ ਦਾ ਹੱਕ ਨਹੀਂ ਖਾਣਾ ਚਾਹੀਦਾ।
ਤੁਸੀਂ ਕਵਲ ਦੀਆਂ ਗੱਲਾਂ 'ਚ ਆ ਗਏ ਜੇ, ਉਹਨੇ ਦੋ ਕੁ ਦਿਨ ਨਾਰਾਜ਼ ਹੋਣਾ ਤੇ ਆਪੇ ਬਾਅਦ 'ਚ ਸਹੀ ਹੋ ਜਾਣਾ ਏ।
ਨੀ ਤੇਰੇ ਤੋਂ ਵੱਧ ਕੇ ਨਾ ਤੇ ਮੈਨੂੰ ਪਤਾ ਮੇਰਾ ਉਹ ਪੁੱਤ ਵਾ, ਮੈਨੂੰ ਪਤਾ ਵੀ ਉਹ ਬੜਾ ਜਿੱਦੀ ਆ। ਮੈਨੂੰ ਵੀ ਨਾ ਉਹਨੂੰ ਗੁਰਲੀਨ ਨੂੰ ਆਪਣੀ ਧੀ ਮੰਨਣਾ ਚਾਹੀਦਾ ਸੀ। ਮੈਂ ਵੀ ਉਹਦੇ ਨਾਲ ਬੜੇ ਜ਼ੁਲਮ ਕਰਦੀ ਰਹੀ ਆ, ਉਹ ਤੇ ਵਿਚਾਰੀ ਸਾਡੇ ਨਾਲ ਇੰਨਾ ਕਰਦੀ ਰਹੀ ਆ, ਤੇ ਇਸ ਕਰਕੇ ਸਾਨੂੰ ਉਹਨੂੰ ਜ਼ਮੀਨ ਦੇਣੀ ਪੈਣੀ ਆ।
ਪਰ ਮੰਮੀ ਗਲਤੀਆਂ ਤੁਸੀਂ ਕਰਦੇ ਰਹੇ, ਤੁਹਾਡੇ ਮਗਰ ਹੀ ਮੈਂ ਲੱਗੀ ਹਾਂ, ਮੈਨੂੰ ਕੀ ਪਤਾ ਸੀ ਵੀ ਇੱਥੋਂ ਤੱਕ ਕੰਮ ਚੱਲ ਜਾਣਾ ਹੈ। ਮੰਮੀ ਆਹ ਗੱਲ ਨਹੀਂ ਮੈਨੂੰ ਮਨਜ਼ੂਰ ਹੈਗੀ ਵੀ ਤੁਸੀਂ ਗੁਰਲੀਨ ਨੂੰ ਜ਼ਮੀਨ ਦੇ ਦਿਓ, ਦੇਣ ਇੱਧਰ ਦਾ ਉੱਧਰ ਹੋ ਜਾਏ ਪਰ ਜ਼ਮੀਨ ਨਹੀਂ ਉਹਨੂੰ ਦੇਣੀ ਹੈਗੀ। ਏਦਾਂ ਤੇ ਉਹਦੀ ਜਿੱਤ ਹੋ ਗਈ ਤੇ ਆਪਾਂ ਫਿਰ ਕਾਹੇ ਜੋਗੇ ਵੀ ਨਹੀਂ ਰਹੇ। ਇੰਨੇ ਸੁਪਨੇ ਵੇਖੇ ਸੀ ਉਹ ਤੇ ਫਿਰ ਮਿੱਟੀ ਹੋ ਗਏ ਸਾਰੇ।
ਨੀ ਤੇਰੀ ਜ਼ਬਾਨ ਕੁਛ ਜ਼ਿਆਦਾ ਨੀ ਚੱਲਣ ਡੈ ਪਈ?
ਤੇਰੀ ਮੱਤ ਤੇ ਮੈਨੂੰ ਲੱਗਦਾ ਪਰਦਾ ਪੈ ਗਿਆ ਵਾ।
ਤੁਸੀਂ ਬੜੇ ਚਿਰ ਦਾ ਮੇਰੀ ਮੱਤ ਤੇ ਪਰਦਾ ਪਾਉਂਦੇ ਜੇ, ਆਪਣੀ ਜ਼ਬਾਨ ਨੂੰ ਤਾਲਾ ਲਾ ਕੇ ਰੱਖੋ। ਜੇ ਮੇਰੀ ਜ਼ਬਾਨ ਐਡੀ ਆ ਨਾ ਤੇ ਤੁਹਾਡੀ ਐਡੀ ਆ, ਅੱਗੇ ਮੈਂ ਤੁਹਾਡੇ ਮਗਰ ਲਾ ਕੇ ਖੱਟਿਆ ਕੀ ਆ?
ਨੀ ਤੈਨੂੰ ਪਤਾ ਨਹੀਂ ਲੱਗਣ ਡਿਆ ਤੂੰ ਕਿਹਦੇ ਨਾਲ ਗੱਲ ਕਰਨ ਡਈ? ਕੋਈ ਥੋੜੀ ਜਿਹੀ ਸ਼ਰਮ ਕਰ ਲੈ ਗੱਲ ਕਰਨ ਲੱਗਿਆ।
ਮੈਨੂੰ ਪਤਾ ਸਾਰਾ ਮੈਂ ਕਿਹਦੇ ਨਾਲ ਡਈ ਆ ਗੱਲ ਕਰਨ। ਬਣਿਆ ਕੀ ਹੈ ਤੁਹਾਡੇ ਕੋਲ? ਆਪਣੀ ਜ਼ਮੀਨ ਤੇ ਤੁਸੀਂ ਲਿਮਟਾਂ ਚੁੱਕੀਆਂ, ਜਿਹੜੀ ਜ਼ਮੀਨ ਹੈਗੀ ਸੀ ਕੋਲ ਉਹ ਵੀ ਇੱਕ ਹੱਥੋਂ ਖਿਸਕ ਚੱਲੀ ਆ।
ਨੀ ਤੈਨੂੰ ਕੀ ਨਹੀਂ ਮਿਲਣ ਡਿਆ? ਘਰ ਸੋਹਣਾ ਬਣਿਆ, ਖਾਣ ਪੀਣ ਨੂੰ ਸਭ ਕੁਝ ਦੇਣ ਡਏ ਆ ਤੈਨੂੰ, ਹੈ ਹੋਰ ਤੈਨੂੰ ਕੀ ਚਾਹੀਦਾ ਵਾ?
ਉਹ ਵੀ ਕੰਜੂਸੀ ਨਾਲ ਹੀ ਦੇਣ ਡਏ ਜੇ। ਵਿਆਹ ਕੇ ਆਈ ਹਾਂ ਤੇ ਕੀ ਸੀ ਤੁਹਾਡੇ ਪੱਲੇ? ਸਭ ਕੁਝ ਮੈਂ ਆਪ ਆ ਕੇ ਬਣਾਇਆ ਹੈ, ਇੱਥੇ ਤਾਂ ਕੱਖ ਵੀ ਨਹੀਂ ਹੈਗਾ, ਭੁੱਖੇ ਨੰਗਿਆਂ ਦੇ ਘਰ ਆ ਗਈ ਮੈਂ।
ਨੀ ਜੇ ਅਸੀਂ ਭੁੱਖੇ ਨੰਗੇ ਹਾਂ ਤਾਂ ਤੂੰ ਰੱਜਿਆਂ ਦੇ ਘਰ ਚਲ ਜਾਣਾ ਸੀ ਨਾ।
ਵਿਚੋਲਨ ਦਾ ਤੁਸੀਂ ਉਦੋਂ ਖਹਿੜਾ ਹੀ ਨਹੀਂ ਸੀ ਛੱਡਿਆ ਵੀ ਮੈਨੂੰ ਰਿਸ਼ਤਾ ਹੀ ਕਰਾਓ, ਰਿਸ਼ਤਾ ਹੀ ਕਰਾਓ। ਤੁਹਾਡੇ ਮੁੰਡੇ ਨੂੰ ਤਾਂ ਕੋਈ ਰਿਸ਼ਤਾ ਵੀ ਨਹੀਂ ਕਰਦਾ।
ਆਹੋ, ਤੇਰੇ ਸੰਘਾਤ ਕਰਕੇ ਅਸੀਂ ਤਰਲੇ ਮਾਰਨੇ ਸੀ ਵੀ ਇਹ ਸਾਡੇ ਘਰ ਦੇ ਵਿੱਚ ਆਵੇ, ਹੈ ਸਾਡੇ ਮੁੰਡੇ ਨੂੰ ਤਾਂ ਪੰਜਾਹ ਰਿਸ਼ਤੇ ਆਉਂਦੇ ਸੀਗੇ।
ਫੋਕੀਆਂ ਫੜਾਂ ਨਾ ਮਾਰੋ, ਮੈਨੂੰ ਪਤਾ ਕਿੰਨੇ ਕੁ ਤੁਹਾਡੇ ਮੁੰਡੇ ਦੇ ਰਿਸ਼ਤੇ ਹੁੰਦੇ ਸੀ, ਆਂਢ ਗੁਆਂਢ ਮੈਨੂੰ ਸਭ ਕੁਝ ਦੱਸਦਾ ਹੈ।
ਨੀ ਆ ਵੇਖ ਨੀ ਭੈਣੇ, ਤੇਰੇ ਗਾੜੀ ਜੋੜੇ ਹੱਥ, ਤੇਰੇ ਨਾਲ ਨੀ ਕੋਈ ਵੀ ਵਾਰੇ ਆ ਸਕਦਾ ਤੇ ਤੇਰੇ ਨਾਲ ਤੈਨੂੰ ਤਾਂ ਨਾ ਕਵਲ ਹੀ ਸੂਤਰ ਕਰ ਸਕਦਾ ਵਾ। ਤੇ ਮੈਂ ਤੇ ਜਾ ਕੇ ਲੱਗੀ ਗੁਰਲੀਨ ਨੂੰ ਫੋਨ ਕਰਨ ਵੀ ਦੋਵੇਂ ਜੀ ਆਓ, ਜਿੱਥੇ ਮੇਰੇ ਕੋਲ ਸਾਈਨ ਕਰਾਉਣੇ ਕਰਾ ਲਓ, ਤੇਰਾ ਹਾਲ ਤੇ ਇਹੋ ਹੀ ਰਹਿਣਾ ਵਾ।
ਇੱਧਰ ਆਣ ਕੇ ਬਹਿ ਜਾਓ ਬੰਦਿਆਂ ਵਾਂਗ। ਕਿੱਥੇ ਮੰਮੀ, ਮੈਂ ਤੁਹਾਨੂੰ ਕਹਿਣ ਡਈ ਵੀ ਇੱਥੇ ਬਹਿ ਜਾਓ।
ਨੀ ਤੂੰ ਮੇਰਾ ਮੋਢਾ ਛੱਡ, ਮੈਂ ਤੈਨੂੰ ਕਹਿਣ ਡਈ ਆ।
ਨਹੀਂ ਛੱਡਣਾ, ਕੀ ਕਰ ਲੋਗੇ? ਮੰਮੀ, ਇਸ ਗੱਲ ਦੇ ਵਿੱਚ ਮੈਂ ਇਕੱਲੀ ਨਹੀਂ ਹਾਂ ਗਲਤ, ਤੁਸੀਂ ਵੀ ਤੇ ਮੇਰੇ ਨਾਲ ਹੀ ਹੋ।
ਆਹੋ, ਪਛਤਾਵਾ ਤੇ ਹੁਣ ਮੈਨੂੰ ਵੀ ਹੈਗਾ ਵਾ ਵੀ ਅਸੀਂ ਕੁੜੀ ਵਿਚਾਰੀ ਦੇ ਨਾਲ ਇਦਾਂ ਕਰਦੇ ਰਹੇ ਆ, ਕਿਉਂਕਿ ਉਹ ਤੇ ਵਿਚਾਰੀ ਸਾਡੇ ਨਾਲ ਕਰਦੀ ਬੜਾ ਸੀਗੀ।
ਪਰ ਮੈਂ ਤੇ ਤੁਹਾਡੇ ਮਗਰ ਹੀ ਲੱਗੀ ਹਾਂ।
ਅਸਲ 'ਚ ਤੇ ਗੁਰਜੀਤ ਸਭ ਤੋਂ ਜ਼ਿਆਦਾ ਕਸੂਰਵਾਰ ਮੈਂ ਹੀ ਆ, ਕਿਉਂਕਿ ਘਰ ਦੇ ਵਿੱਚ ਵੱਡੀ ਮੈਂ ਹਾਂ, ਨਾ ਮੇਰੇ ਮਨ ਦੇ ਵਿੱਚ ਇਹ ਲਾਲਚ ਆਉਂਦਾ ਤੇ ਨਾ ਤੂੰ ਮੇਰੇ ਮਗਰ ਲੱਗਦੀ, ਕਿਉਂਕਿ ਮੈਨੂੰ ਨਹੀਂ ਪਤਾ ਵੀ ਮੇਰੇ ਘਰ ਦੇ ਇਹ ਹਾਲਾਤ ਬਣ ਜਾਣੇ ਆ। ਮੈਂ ਤੇ ਆਪਣੇ ਰਾਵਾਂ ਦੇ ਵਿੱਚ ਨਾ ਆਪੇ ਹੀ ਕੰਡੇ ਖਿਲਾਰ ਲਏ ਆ।
ਚੱਲ ਮੰਮੀ, ਸਾਰੀਆਂ ਗੱਲਾਂ ਛੱਡੋ ਤੇ ਗੁਰਲੀਨ ਨੂੰ ਫੋਨ ਕਰਨੇ ਆ ਵੀ ਤੂੰ ਤੇ ਤੇਰਾ ਘਰ ਵਾਲਾ ਆਏ ਤੇ ਕਿ- ਜਿੱਥੇ ਸਾਈਨ ਕਰਨੇ ਉੱਥੇ ਆਪਾਂ ਕਰ ਦਿੰਨੇ ਆ।
ਆਹੋ ਪੁੱਤ, ਇਹੋ ਹੀ ਤੇ ਮੈਂ ਤੈਨੂੰ ਕਹਿਣ ਡਈ ਹਾਂ। ਗੁਰਜੀਤ, ਤੂੰ ਵੀ ਮੇਰੀ ਧੀ ਨਾ ਮੈਨੂੰ ਮਾਫ ਕਰ ਦੇ, ਮੈਂ ਨਾ ਗੁੱਸੇ ਚ ਆਣ ਕੇ ਤੇਰੇ ਤੇ ਹੱਥ ਚੁੱਕਿਆ ਵਾ।
ਨਹੀਂ ਮੰਮੀ, ਕੋਈ ਗੱਲ ਨਹੀਂ, ਇਹਦੇ ਵਿੱਚ ਮੈਂ ਵੀ ਗਲਤ ਹਾਂ, ਮੇਰੀ ਵੀ ਤੇ ਗਲਤੀ ਹੈਗੀ ਸੀ।
ਆ ਗੁਰਜੀਤ, ਫੋਨ ਫੜ ਕੇ ਲੈ ਕੇ ਆ।
ਲਿਆਉਣੀ ਮੰਮੀ ਮੈਂ।
ਭਾਬੀ ਵੇਖ ਲਾ ਹੁਣ ਕਿੱਡਾ ਵਧੀਆ ਹੋ ਗਿਆ। ਚੱਲ ਆਪਣੇ ਨਿਆਣਿਆਂ ਦਾ ਵੀ ਇੱਕ ਦੂਜੇ ਘਰ ਆਉਣਾ ਜਾਣਾ ਹੋ ਗਿਆ, ਨਹੀਂ ਤਾਂ ਅੱਗੇ ਨਿਆਣੇ ਆਉਂਦੇ ਜਾਂਦੇ ਨਹੀਂ, ਤੇ ਤੂੰ ਵੀ ਚੱਲ ਸਮਝ ਗਈ ਆ, ਵਧੀਆ ਇਹ ਗੱਲ ਹੋ ਗਈ ਆ।
ਆਹੋ, ਮੈਂ ਤਾਂ ਐਵੇਂ ਨਾ ਕਿਸੇ ਦੇ ਪਿੱਛੇ ਲੱਗ ਕੇ ਜ਼ਮੀਨ ਜ਼ਮੀਨ ਹੀ ਕਰਦੀ ਰਹੀ, ਤੇ ਪਰ ਨਹੀਂ, ਜਿੱਥੇ ਜੀਆਂ ਨੇ ਖਲੋ ਜਾਣਾ ਨਾ, ਉੱਥੇ ਜ਼ਮੀਨ ਪੈਸੇ ਨੇ ਥੋੜਾ ਖਲੋਣਾ।
ਉਹ ਭਾਬੀ ਜ਼ਮੀਨ ਵਾਹਿਗੁਰੂ ਨੇ ਸਾਨੂੰ ਕਿਹੜਾ ਕਿ ਥੋੜੀ ਦਿੱਤੀ ਆ, ਆਪਣੇ ਖਾਣ ਪੀਣ ਜੋਗੀ ਸਾਡੇ ਕੋਲ ਵਾਧੂ ਆ।
ਉਹ ਤੇ ਗੱਲ ਤੇਰੀ ਠੀਕ ਵਾ, ਤੇ ਮੇਰੀਆਂ ਤੇ ਨਹੁੰਆਂ ਚੰਗੀਆਂ ਹੀ ਬੜੀਆਂ ਵਾ, ਕਿਤੇ ਮੈਨੂੰ ਕੰਮ ਨਹੀਂ ਕਰਨ ਦਿੰਦੀਆਂ। ਇਸ ਤਰ੍ਹਾਂ ਦੀਆਂ ਨਹੁੰਆਂ ਧੀਆਂ ਕਿਤੇ ਲੱਭਣ ਡਈਆਂ ਵਾ। ਉਹ
ਮੈਂ ਤੇ ਭਾਬੀ ਤੈਨੂੰ ਪਹਿਲੇ ਹੀ ਕਹਿਣਾ ਸੀ, ਗੁਰਲੀਨ ਵਰਗੀ ਕੁੜੀ ਨਹੀਂ ਹੈਗੀ ਸਾਡੇ ਲਾਗੇ ਜਾ ਕੇ ਜਿਹੜੀ ਚੰਗੀ ਇਹ ਆ।
ਉਹ ਜਦੋਂ ਕਿਤੇ ਮੱਤ ਪੁੱਠੀ ਪੈਣੀ ਹੋਵੇ ਨਾ ਤੇ ਕਿਸੇ ਦੀ ਸੁਣ ਕੇ ਉਹਦੇ ਮਗਰ ਲੱਗ ਜਾਈਦਾ। ਤੇ ਉਹਦੀ ਗੁਰਲੀਨ ਦੀ ਚਾਚੀ ਦਾ ਸਗੋਂ ਫੋਨ ਆਇਆ ਸੀ ਕਿ ਆ ਜਾਓ, ਜ਼ਮੀਨ ਤੁਹਾਡੇ ਨਾਂ ਲਾ ਦਿੰਨੇ ਆ, ਤੇ ਮੈਂ ਤੈਨੂੰ ਨਾ ਕਰ ਦਿੱਤੀ ਹੈ।
ਬਹੁਤ ਵਧੀਆ ਕੀਤਾ ਭਾਬੀ ਇਹ ਤੂੰ। ਪੈਲੀ ਰੱਬ ਸਾਡੇ ਕੋਲ ਜਿੰਨੀ ਆ ਨਾ, ਸਾਡੀ ਆਪਣੀ ਸੁੱਖ ਹੰਡਾਉਣੀ ਹੋਏ, ਸਾਨੂੰ ਉਹ ਖਾਣਾ ਮਿਲੇ ਆਪਣੀ ਦਾ ਹੀ।
ਆਹੋ, ਮਹਾਰਾਜ ਆਪਣੀ ਖਾਣੀ ਭੋਗਣੀ ਦੇਵੇ।
ਉਹੋ ਹੀ।
ਹਾਂ।
ਅਸੀਂ ਕਿਸੇ ਦੀ ਪੈਲੀ ਲਿਆ ਕੇ ਕੀ ਕਰਨੀ ਆ।
ਨਹੀਂ ਨਹੀਂ, ਮੈਨੂੰ ਤੇ ਆਪ ਨਾ ਹੁਣ ਸਗੋਂ ਆਂਦੇ ਹੁੰਦੇ ਆ ਕਿ ਬੰਦੇ ਨੂੰ ਅਹ, ਕਿਤੇ ਮੱਤ ਆਉਂਦੀ ਹੈ, ਮੈਨੂੰ ਤੇ ਹੁਣ ਮੱਤ ਆਈ ਆ।
ਨਹੀਂ ਚਲੋ ਚੰਗੇ ਟਾਈਮ ਨਾਲ ਆ ਗਈ ਆ ਘਰ ਤੁਹਾਡਾ ਹੁਣ, ਚਲੋ ਅੱਗੇ ਨਾਲੋਂ ਤਾਂ ਸਹੀ ਚੱਲਣ ਡਿਆ ਪਿਆ, ਨਹੀਂ ਤਾਂ ਅੱਗੇ ਜਦੋਂ ਵੇਖਣਾ ਲੜਨ ਦੀਆਂ ਆਵਾਜ਼ਾਂ ਹੀ, ਕਦੀ ਕੋਈ ਆਵਾਜ਼ਾਂ ਹੀ, ਤੇ ਹੁਣ ਚਲੋ ਵਧੀਆ ਹੋ ਗਿਆ ਘਰ ਦਾ ਮਾਹੌਲ ਆਪਣੇ ਦਾ।
ਮੈਂ ਤਾਂ ਆਪਣਾ ਘਰ ਹੀ ਉਜਾੜ ਬਹਿਣ ਲੱਗੀ ਹਾਂ।
ਉਹ ਭਾਬੀ ਝਾੜ ਦੇਣਾ ਸੀ, ਜਿਸ ਤਰ੍ਹਾਂ ਤੂੰ ਉੱਧਰ ਕੱਢਣ ਡਈ ਹੈ ਨਾ ਆਉਂਦੇ ਤੇ ਤੂੰ ਤੇ ਕੱਢ ਦੇਣਾ ਸੀ ਫੇਰ।
ਆਹੋ, ਮੈਂ ਉਹਨੂੰ ਹੁਣ ਪਛਤਾਵਾ ਲੱਗਦਾ।
ਤੇ ਨਿਆਣਿਆਂ ਦਾ ਅੱਜ ਕੱਲ੍ਹ ਦਾ ਤੈਨੂੰ ਪਤਾ ਜਿਹੋ ਜਿਹੇ ਹੁੰਦੇ ਆ, ਗੁੱਸਾ ਕਰਕੇ ਮਾੜਾ ਜਿਹਾ ਕਿਤੇ ਤੁਰ ਪੈਂਦੇ ਬਾਹਰ।
ਆਹੋ, ਨਹੀਂ ਹੁਣ ਮੈਨੂੰ ਪਛਤਾਵਾ ਇਹਨਾਂ ਗੱਲਾਂ ਦਾ ਲੱਗਦਾ ਵਾ।
ਕੁੜੀ ਦੂਜੀ ਵੀ ਮਾੜੀ ਨਹੀਂ ਆ, ਉਹ ਵੀ ਬਹੁਤ ਚੰਗੀ ਆ ਆਪਣੀ ਸਮਨ ਵੀ।
ਨਹੀਂ ਚੰਗੀ, ਜਦੋਂ ਫਿਰ ਮੈਂ ਚੌਵੀ ਘੰਟੇ ਉਹਨਾਂ ਨੂੰ ਲੱਗੀ ਰਹਿੰਦੀ, ਫਿਰ ਅੱਕ ਕੇ ਬੰਦਾ ਬੋਲਦਾ ਹੀ ਆ ਨਾ। ਤੇ ਮੈਨੂੰ ਹੁਣ ਮੈਂ ਆਪਣੀ ਗਲਤੀ ਹੁਣ ਮੰਨਦੀ ਆ। ਮੈਨੂੰ ਤਾਂ ਹੁਣ ਪਤਾ ਲੱਗਾ ਵੀ ਇਹ ਜਿਹੜਾ ਘਰ ਬਾਹਰ ਹੁੰਦੇ ਆ, ਜੀਆਂ ਪਰਿਵਾਰਾਂ ਨਾਲ ਹੀ ਹੁੰਦੇ ਆ, ਰੌਣਕਾਂ ਹੁੰਦੀਆਂ ਵਾ। ਤੇ ਮੈਂ ਤੇ ਨਾਲੇ ਰਿਸ਼ਪਾਲ ਜਿਹੜੀ ਗੁਰਲੀਨ ਵਾ ਨਾ, ਇਹ ਤੇ ਮੇਰਾ ਬੜਾ ਹੀ ਕਰਦੀ ਆ, ਇਹ ਤੇ ਮੈਨੂੰ ਪੈਰ ਨਹੀਂ ਪੁੰਜੇ ਪਾਉਣ ਦਿੰਦੀ, ਇੱਕ ਆਵਾਜ਼ ਮਾਰਾਂ ਤੇ ਭੱਜੀ ਆਉਂਦੀ ਆ।
ਉਹ ਨਹੀਂ ਭਾਬੀ, ਨੌਵਾਂ ਸਾਨੂੰ ਉਹ ਗੁਰੂ ਰਾਮਦਾਸ ਨੇ ਨਾ ਸਾਰੀਆਂ ਚੰਗੀਆਂ ਦਿੱਤੀਆਂ। ਹੁਣ ਆਪਣੀ ਨਵ ਆ, ਉਹ ਵੀ ਤੁਹਾਡੀ ਤੁਹਾਨੂੰ ਦਰਾਣੀ ਤੁਹਾਡੀ ਨੂੰ ਕਿਤੇ ਪੈਰ ਨਹੀਂ ਥੱਲੇ ਪਾਉਣ ਦਿੰਦੀ, ਮੰਮੀ ਕੰਮ ਨਾ ਕਰ। ਮੈਂ ਸਗੋਂ ਕਹਿੰਦਾ ਕਿ ਮਾੜਾ ਮੋਟਾ ਕਰਦੀ ਰਿਹਾ ਕਰ, ਗੋਡੇ ਚੱਲਦੇ ਰਹਿੰਦੇ ਆ।
ਆਹ
ਤੇ ਉਹ ਸਗੋਂ ਕ- ਕਹੂਗੀ ਨਹੀਂ ਨਹੀਂ ਮੰਮੀ ਤੁਸੀਂ ਨਹੀਂ ਕੋਈ ਵੀ ਕੰਮ ਕਰਨਾ, ਮੈਂ ਸਾਰਾ ਕਰ ਲੂੰਗੀ ਆਪੇ ਹੀ। ਉਹ ਕੱਲੀ ਲਈ ਫਿਰਦੀ ਆ ਸਾਰਾ ਘਰ ਦਾ ਕੰਮ।
ਆਹੋ, ਨਹੀਂ ਧੀਆਂ ਚੰਗੀਆਂ ਰੱਬ ਨੇ ਸਾਨੂੰ ਦਿੱਤੀਆਂ ਵਾ, ਘਰ ਬਾਰ ਸਾਂਭੇ ਆ, ਹੋਰ ਸਾਨੂੰ ਕੀ ਚਾਹੀਦਾ ਇੱਥੋਂ।
ਬਸ ਇਹੋ ਹੀ ਤਾਂ ਭਾਬੀ ਤੁਹਾਨੂੰ ਸਮਝਾਉਣਾ ਹਾਂ ਕਿ ਆਪਣਾ ਘਰ ਜੋ ਆ, ਆਪਣਾ ਘਰ ਸੰਭਾਲੋ। ਉਦੋਂ ਚਲੋ ਤੁਹਾਡੀ ਨਹੀਂ ਕੋਈ ਹੋ ਜਾਂਦਾ ਕਿਸੇ ਟਾਈਮ ਬੰਦੇ ਦੀ ਮੱਤ ਨੂੰ ਪੜਦਾ ਪੈ ਜਾਂਦਾ ਆ।
ਚੱਲ ਮੈਂ ਤੇ ਹਾਲੇ ਵੀ ਸ਼ੁਕਰ ਕਰਦੀ ਆ ਕਿ ਜਿਹੜਾ ਟਾਈਮ ਨਾਲ ਘਰ ਸਾਂਭਿਆ ਗਿਆ ਮੇਰਾ।
ਭਾਬੀ ਜੇ ਸਾਡਾ ਹੁੰਦਾ ਸੀ ਨਾ ਇੱਕ ਦੂਜੇ ਨਾਲ ਕਲੇਸ਼ ਪਿਆ ਰਹਿੰਦਾ ਸੀ ਤੇ ਲੋਕੀ ਵੀ ਬਾਹਰ ਗੱਲਾਂ ਕਰਦੇ ਸੀ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਨਾ ਇਹਨਾਂ ਦਾ ਆਪਸ ਵਿੱਚ ਏਕਾ ਆ, ਇਕੱਠੇ ਬਹਿੰਦੇ ਖਲੋਂਦੇ ਆ, ਤੇ ਹੁਣ ਲੋਕਾਂ ਦੀ ਇਹ ਹਿੰਮਤ ਨਹੀਂ ਕੋਈ ਗੱਲ ਵੀ ਕਰਦੇ ਬਾਹਰ ਦਾ।
ਆਹੋ, ਲੋਕੀ ਅੱਗੇ ਚਾਰ ਤੁਹਾਨੂੰ ਦੱਸਦੇ ਸੀ ਵਧਾ ਚੜਾ ਕੇ, ਕੋਈ ਸਾਨੂੰ ਦੱਸਦੇ ਸੀ।
ਉਹੋ ਹੀ ਅਸੀਂ ਤਾਂ ਅਸੀਂ ਕਰਦੇ ਨਹੀਂ ਸੀ, ਲੋਕਾਂ ਦਾ ਹੀ ਬੇੜਾ ਗਰਕ ਹੋਇਆ ਜਿਹੜਾ ਹੋਇਆ ਕਿ ਉਧਰ ਤੁਹਾਨੂੰ ਦੱਸ ਦੇਣਾ ਉਹ ਇਹ ਕਹਿੰਦਾ ਆ, ਮੈਨੂੰ ਦੱਸ ਦੇਣਾ ਤੇ ਉਹ ਇਹ ਕਹਿੰਦੇ ਆ, ਅਸੀਂ ਆਪਸ ਵਿੱਚ ਹੀ ਮੂੰਹ ਵੱਟੀ ਫਿਰਨੇ। ਉਤਰਾ ਭਾਬੀ ਜਿਸ ਤਰ੍ਹਾਂ ਵੀ ਹੈ ਨਾ, ਸਾਡੇ 'ਚ ਭਾਵੇਂ ਜੋ ਮਰਜ਼ੀ ਚੱਲਦਾ ਰਿਹਾ ਤੇ ਨਿਆਣੇ ਆਪਸ ਵਿੱਚ ਮਿਲਦੇ ਗਿਲਦੇ ਰਹੇ ਆ, ਇਹ ਇਹਨਾਂ ਨੂੰ ਨਹੀਂ ਕੋਈ ਹੈਗੀ ਆ ਗੱਲਬਾਤ ਜਾਂ ਕੁਛ। ਜਦੋਂ ਭਾਬੀ ਆਪਣੇ ਬੋਲਚਾਲ ਨਹੀਂ ਹੈਗਾ ਨਾ, ਤਾਂ ਵੀ ਲਵ ਕਿਤੇ ਮਿਲਦਾ ਸੀ ਨਾ, ਉਹਨੇ ਸੱਤ ਕੁ ਸੱਤ ਕਰਕੇ ਹੀ ਲੰਘਣਾ ਮੈਨੂੰ, ਸਾਰਾ ਘਰ ਦਾ ਪੁੱਛ ਕੇ ਲੰਘਣਾ, ਚਾਚਾ ਕਿੱਦਾਂ ਘਰ ਠੀਕ ਠਾਕ ਆ।
ਨਹੀਂ, ਨਿਆਣਿਆਂ ਵਿੱਚ ਤੇ ਬੜਾ ਪਿਆਰ ਸੀ।
ਤੇ ਹੁਣ ਚਲੋ ਇਕੱਠੇ ਦੋਵੇਂ ਭਰਾ ਬਹਿੰਦੇ ਹਲਾਉਂਦੇ ਆ, ਲੋਕਾਂ ਨੂੰ ਪਤਾ ਹੁਣ ਡਰ ਹੁੰਦਾ ਇਹ ਇਕੱਠੇ ਆ। ਜਦੋਂ ਟੁੱਟੇ ਰਹੀਏ ਨਾ ਤੇ ਲੋਕੀ ਵੀ ਜ਼ੋਰ ਪਾਉਂਦੇ ਆ, ਮੌਕਾ ਲੱਭ ਜਾਂਦਾ।
ਆਹ ਲੋਕਾਂ ਨੂੰ ਮੌਕਾ ਲੱਭਦਾ ਵਾ। ਹਾਂ।
ਹੁਣ ਚਲੋ ਜਿੱਥੇ ਆ ਦੋਵੇਂ ਭਰਾ, ਕੋਈ ਗੱਲ ਤੇ ਨਹੀਂ ਨਾ ਕਰਦਾ। ਦੋਵੇਂ ਭਰਾ ਜਿਹੜੇ ਡਰਦੇ ਆ ਯਾਰ, ਇਕੱਠੇ ਰਹਿੰਦੇ ਦੋਵੇਂ ਭਰਾ। ਹੁਣ ਜੋ ਇਕੱਠਿਆਂ ਨਾਲ ਇਕੱਠ ਦਾ ਨਾ, ਉਹ ਅਲੱਗ-ਅਲੱਗ ਥੋੜਾ ਹੋ ਜਾਣਾ ਸੀ।
ਚਲੋ ਕੋਈ ਗੱਲ ਨਹੀਂ, ਹੁਣ ਵੀ ਵੇਲਾ ਸਾਂਭ ਲਿਆ, ਬੜੀ ਵਧੀਆ ਗੱਲ ਆ। ਚਲੋ ਕੋਈ ਗੱਲ ਨਹੀਂ, ਉਹ ਜੋ ਹੋ ਗਿਆ ਹੋ ਗਿਆ। ਤੇ ਉਹ ਖਾਦ ਲੈਣ ਜਾਣਾ ਸੀ ਤੂੰ?
ਆਹੋ ਚੱਲਿਆ ਮੈਂ ਤੇ, ਲਿਆਉਣੀ ਆ ਤੁਸੀਂ ਵੀ?
ਆਹੋ, ਤਾਂ ਹੀ ਤੇ ਤੈਨੂੰ ਮੈਂ ਡਈ ਹਾਂ ਵੇਖਣ, ਤੇ ਦੋ ਕੁ ਬੋਰੀਆਂ ਸਾਡੀਆਂ ਵੀ ਆਉਣ ਵਾਲੀਆਂ ਸੀ।
ਚਲੋ ਕੋਈ ਨਹੀਂ, ਮੈਂ ਤੁਹਾਨੂੰ ਜਾ ਕੇ ਨਾ ਉੱਥੇ ਫੋਨ ਕਰਦਾ ਆ। ਤੇ ਦੋ ਬੋਰੀਆਂ ਲਿਆਉਣੀਆਂ?
ਹਾਂ, ਲੱਦ ਲਿਆਈ, ਲੱਦ ਲਿਆਈ ਦੋ ਬੋਰੀਆਂ ਸਾਡੀਆਂ।
ਚਲੋ ਕੋਈ ਨਹੀਂ, ਲੈ ਆਉਣਾ ਮੈਂ।
ਉਹ ਤਰ੍ਹਾਂ ਐਵੇਂ ਤੇ ਨਹੀਂ ਸਿਆਣਿਆਂ ਨੇ ਕਿਹਾ ਕਿ ਆਪਣੇ ਆਪਣੇ ਹੁੰਦੇ ਆ। ਚੱਲ ਚੰਗੇ ਵਕਤ ਹੀ ਸਾਨੂੰ ਵੀ ਸਮਝ ਆ ਗਈ ਆ, ਜਿੱਥੇ ਆਪਣਿਆਂ ਨੇ ਖਲੋ ਜਾਣਾ ਤੇ ਦੂਜਿਆਂ ਥੋੜਾ ਖਲੋ ਜਾਣਾ। ਨਾਲੇ ਗਾਂਹ ਨਿਆਣਿਆਂ ਨੂੰ ਵੀ ਥੋੜਾ ਬਹੁਤਾ ਡਰ ਭੌ ਹੁੰਦਾ ਵਾ।
ਚੰਗੇ ਵੇਲੇ ਪਰਮਾਤਮਾ ਤੂੰ ਮੇਰੀ ਇੱਜ਼ਤ ਪਾਤ ਰੱਖ ਲਈ ਆ, ਨਹੀਂ ਤੇ ਮੇਰੇ ਘਰ ਦਾ ਪਤਾ ਨਹੀਂ ਕੀ ਬਣ ਜਾਣਾ ਸੀ। ਤੇ ਗੁਰਜੀਤ ਚੰਗੇ ਵੇਲੇ ਸਮਝ ਗਈ ਆ, ਮੈਂ ਸਮਝਾਤਾ ਵਾ ਤੇ ਮੇਰੇ ਆਖੇ ਲੱਗ ਗਈ ਆ। ਜੇ ਨਾ ਸਮਝਣ ਨੂੰ ਆਉਂਦੀ ਤੇ ਪਤਾ ਨਹੀਂ ਕੀ ਖਲਾਰਾ ਪੈ ਜਾਣਾ ਸੀਗਾ।
ਮੰਮੀ ਆਹ ਸੂਟ ਵੇਖਿਓ ਸੋਹਣਾ ਵਾ, ਮੈਂ ਕਹਿਣ ਡਈ ਸੀ ਵੀ ਕਢਾ ਲੈਨੇ ਆ। ਆਹ ਦੁਪੱਟਾ ਮੇਰੇ ਕੋਲ ਹੈਗਾ ਸੀ ਪਹਿਲਾਂ ਤੇ ਇਹਨਾਂ ਮੈਂ ਚੱਲ ਕਢਾ ਲੈਨੇ ਆ ਆਹ ਰੰਗ ਦਾ।
ਅੱਛਾ। ਨਹੀਂ, ਸੋਹਣਾ ਵਾ ਸੂਟ।
ਤੇ ਮੈਨੂੰ ਮੰਮੀ ਚੰਗਾ ਲੱਗੂਗਾ ਆਹ ਰੰਗ?
ਆਹ ਤੇ ਤੂੰ ਤੇ ਜਿਹੜਾ ਰੰਗ ਪਾ ਲੈ ਤੈਨੂੰ ਉਹੀ ਫੱਬਦਾ ਵਾ।
ਹੈ ਤੇ ਸਹੀ ਆ, ਪਰ ਜਦੋਂ ਮੈਂ ਲੈਣ ਗਈ ਮੈਨੂੰ ਬੜਾ ਹੋਰ ਤਰ੍ਹਾਂ ਹੋਣ ਡਿਆ ਸੀ ਵੀ ਪਤਾ ਨਹੀਂ ਚੰਗਾ ਲੱਗਣਾ ਕਿ ਨਹੀਂ। ਤੇ ਦੀਦੀ ਸਮਨ ਨੇ ਤੇ ਤੁਹਾਨੂੰ ਪਤਾ ਵਾ ਕੱਢੇ ਕਢਾਏ ਲੈਣ ਤੇ ਆ, ਤੇ ਮੈਂ ਵੀ ਲਿਆਂਦਾ, ਤੁਹਾਨੂੰ ਉਦਣ ਵਿਖਾਇਆ ਸੀ, ਤੇ ਆਹ ਮੈਨੂੰ ਨਾ ਰੰਗ ਬੜਾ ਸੋਹਣਾ ਲੱਗਾ ਸੀ।
ਨਹੀਂ, ਇਹਦੇ ਉੱਤੇ ਨਾ ਨਾਨੇ ਨੇ ਇਹੋ ਕਲਰ ਇਹਨਾਂ ਤੇ ਲਾ ਦੇਣਾ ਵਾ ਤੇ ਬੜਾ ਸੋਹਣਾ ਬਣ ਜਾਣਾ ਵਾ।
ਠੀਕ ਆ ਮੰਮੀ, ਏਦਾਂ ਹੀ ਕਰ ਲਾਂਗੇ ਫਿਰ।
ਹਮ, ਹਾਂ। ਨਹੀਂ, ਨਾਲੇ ਮੇਰੀ
ਕੀ ਗੱਲਾਂ ਹੋਣ ਡੀਆਂ ਨੇ?
ਕੁਝ ਨਹੀਂ ਦੀਦੀ, ਗੱਲਾਂ ਕੀ ਹੋਣੀਆਂ, ਉਦੋਂ ਜਿਹੜੇ ਕੱਪੜੇ ਨਹੀਂ ਲਿਆਏ ਤੇ ਉਹਨਾਂ ਚ ਮੇਰਾ ਸੂਟ ਕੱਢਣ ਵਾਲਾ ਸੀ, ਤੇ ਮੈਂ ਕਹਿਣ ਡਈ ਲਵ ਨੂੰ ਆਨੀ ਆ ਵੀ ਚੱਲ ਕੱਢਣੇ ਦੇ ਆਉਨੇ ਆ, ਤੁਹਾਨੂੰ ਪਤਾ ਕਿੰਨੇ ਦਿਨ ਤੋਂ ਲਾ ਦਿੰਦੀਆਂ ਨੇ।
ਹਾਂਜੀ। ਆਹੋ ਆਹੋ।
ਤੇ ਮੰਮੀ ਕਹਿਣ ਡਈ ਵੀ ਰੰਗ ਸੋਹਣਾ ਵਾ।
ਹਾਂ, ਏਦਾਂ ਦਾ ਹੀ ਕਢਵਾ ਲਈ ਨਾ, ਇਹੀ ਜਿੱਦਾਂ ਦੀ ਦੁਪੱਟਾ ਆ।
ਆਂਦੀ ਮੈਨੂੰ ਫੱਬੂਗਾ, ਤੇ ਮੈਂ ਕਿਹਾ ਤੂੰ ਤੇ ਜਿਹੜਾ ਪਾ ਲਿਆ ਉਹੀ ਫੱਬਦਾ, ਮੇਰੀਆਂ ਨਹੁੰਆਂ ਕਿਤੇ ਮਾੜੀਆਂ ਥੋੜੀਆਂ।
ਆਹੋ ਹੋਈ। ਹਾਂ।
ਹਾਂ।
ਨਹੀਂ ਮੰਮੀ, ਤੁਹਾਡਾ ਸੁਭਾਅ ਵੀ ਬੜਾ ਚੰਗਾ ਵਾ। ਮੰਮੀ ਤੁਸੀਂ ਵੀ ਤਾਂ ਸਾਨੂੰ ਆਪਣੀਆਂ ਧੀਆਂ ਵਾਂਗੂ ਹੀ ਰੱਖਦੇ ਹੋ।
ਜੇ ਕੋਈ ਸਮਝੇ ਨਾ ਤੇ ਅਸਲ ਧੀਆਂ ਤੇ ਨਹੁੰਆਂ ਹੀ ਹੁੰਦੀਆਂ ਵਾ, ਜਿਨ੍ਹਾਂ ਨੇ ਬੁਢੇਪੇ 'ਚ ਸਾਂਭਣਾ ਹੁੰਦਾ। ਮੇਰੀ ਹੈ ਨੀ ਨਾ ਧੀ, ਤੇ ਮੈਨੂੰ ਉਹ ਦੁੱਖ ਦਾ ਨਹੀਂ ਪਤਾ, ਅੱਜ ਮੈਨੂੰ ਪਤਾ ਲੱਗਾ ਵਾ।
ਚਲੋ ਮੰਮੀ, ਪਿੱਛੇ ਜੋ ਵੀ ਹੋ ਗਿਆ ਛੱਡੋ ਪਰੇ।
ਉਹ ਚੀਜ਼ ਤੇ ਮਿੱਟੀ ਪਾਓ, ਕੋਈ ਮਾੜਾ ਟਾਈਮ ਹੀ ਹਨਾ ਦੀਦੀ ਲੰਘ ਗਿਆ ਸੀ।
ਹੁਣ ਆਹੋ। ਹਮ ਜ਼ਿੰਦਗੀ 'ਚ ਬੜਾ ਕੁਛ ਹੁੰਦਾ ਵਾ, ਚੰਗਾ ਮਾੜਾ ਟਾਈਮ ਆਉਂਦਾ ਜਾਂਦਾ ਰਹਿੰਦਾ ਵਾ।
ਤੇ ਅਸੀਂ ਵੀ ਮੰਮੀ ਤੁਹਾਡੇ ਨਾਲ ਥੋੜਾ ਜਿਹਾ ਨਾ ਤਾਂ ਏਦਾਂ ਕਰਦੀਆਂ ਰਹੀਆਂ ਵੀ ਤੁਹਾਨੂੰ ਥੋੜੀ ਜਿਹੀ ਸਮਝ ਆ ਜੇ, ਤੇ ਓਦਾਂ ਨਾ ਬੜਾ ਮੈਨੂੰ ਹੋਰ ਤਰ੍ਹਾਂ ਹੁੰਦਾ ਸੀ ਜਦੋਂ ਤੁਸੀਂ ਆਪ ਕੰਮ ਕਰਦੇ ਸੀ।
ਚਲੋ ਮੈਂ ਤਾਂ ਨਹੀਂ, ਕੋਈ ਗੱਲ ਨਹੀਂ, ਭੁੱਲਿਆ ਸੋ ਰਾਏ ਪਿਆ ਤੇ।
ਤੇ ਚੱਲ ਗੁਰਲੀਨ, ਫਿਰ ਨਾ ਤੂੰ ਹੀ ਆ ਲਵ ਨੂੰ ਨਾਲ ਲੈ ਜੀ, ਜਦੋਂ ਕੱਢਣੇ ਦੇਣਾ ਹੋਊਗਾ ਤੇ ਉਹ ਨਾਲ ਲੈ ਕੇ ਚੱਲ ਜੀ।
ਚੱਲ ਠੀਕ ਹੈ। ਤੇ ਦੀਦੀ
ਤੂੰ ਵੀ ਸੀਪਣੇ ਘੱਲਣਾ ਹੋਣਾ ਸੂਟ।
ਹਾਂ, ਕੋਈ ਨਹੀਂ, ਮੈਂ ਵੀ ਸੀ ਪਾਵਾਂ ਸਵਾ ਲਾਂਗੀ।
ਆਹੋ।
ਤੁਸੀਂ ਜਾਣਾ ਤਾਂ ਆਪਾਂ ਦੋਵੇਂ ਚੱਲ ਜਾਂਦੀਆਂ ਹਨਾ ਮੰਮੀ ਮੋਪੜ ਤੇ।
ਮੈਂ ਤੇ
ਆਹੋ, ਦੋਵੇਂ ਜਾਣੀਆਂ ਚੱਲ ਜਿਓ।
ਚੱਲ ਦੋਵੇਂ ਤੂੰ ਕੱਢਣੇ ਦੇ ਆਈ ਤੇ ਮੈਂ ਸੀਪਣੇ ਦੇ ਦੂੰਗੀ।
ਆਹੋ।
ਚਲੋ ਠੀਕ ਹੈ, ਤੇ ਮੈਂ ਚਾਹ ਪੀਣੀ, ਬਣਾਵਾਂ ਮੰਮੀ?
ਆਹੋ, ਬਣਾ ਹੀ ਲੈ ਹਾਂ ਘੁੱਟ ਕੇ।
ਚਲੋ ਠੀਕ ਹੈ ਦੀਦੀ, ਮੈਂ ਬਣਾ ਕੇ ਲਿਆਉਂਦੀ ਆ।
ਹਾਂ, ਚੱਲ ਕੋਈ ਨੀ।
ਆ ਵੀ ਹਾਂ ਖਾਈ ਜਾਣ ਡਿਆ ਵਾ।
ਇਹਨੂੰ ਤੇ ਬਸ ਚੀਜ਼ੀਆਂ ਦੀ ਲੱਗੀ ਹੁੰਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕਿੱਦਾਂ, ਠੀਕ ਠਾਕ ਜੀ? ਇਹ ਸਟੋਰੀ ਤੁਹਾਨੂੰ ਬਹੁਤ ਵਧੀਆ ਲੱਗੀ ਸੀ ਤੇ ਇਹਦਾ ਆਪਾਂ ਅੱਜ ਕਰਤਾ ਐਂਡ। ਤੇ ਜਿਹੜਾ ਇਹਨਾਂ ਨੂੰ ਆਂਟੀ ਹੁਣਾਂ ਨੂੰ ਰੋਲ ਦਿੱਤਾ ਸੀ, ਉਹ ਤੁਹਾਨੂੰ ਪਤਾ ਇੱਕ ਸਿਹਤ ਦੇਣ ਮਾਰਿਆ ਕਿ ਦਿੱਤਾ ਸੀ ਤੇ ਇਹਨਾਂ ਨੂੰ ਕਰਨਾ ਪੈਂਦਾ ਵਾ।
ਆਹੋ, ਨਹੀਂ ਅਸਲ ਧੀਆਂ ਤੇ ਜਿਹੜੀਆਂ ਨੌਵਾਂ ਹੀ ਹੁੰਦੀਆਂ ਵਾਂ।
ਹਾਂਜੀ, ਤੇ ਨਾਲੇ ਆਂਟੀ ਬਹੁਤ ਚੰਗੇ ਆ, ਏਦਾਂ ਦਾ ਨਹੀਂ ਇਹਨਾਂ ਦਾ ਨੇਚਰ ਹੈਗਾ, ਬੜਾ ਹੀ ਕਰਦੇ ਆ, ਕਦੀ ਨਹੀਂ ਇਹਨਾਂ ਨੇ ਫਰਕ ਪਾਇਆ ਜਾਂ ਸਮਝ 'ਚ ਜਾਂ ਸਾਡੇ 'ਚ, ਤੁਹਾਨੂੰ ਓਪਰਾਪਨ ਨਹੀਂ ਲੱਗਦਾ ਹੈਗਾ।
ਵੇਖੋ, ਸਾਰੇ ਪਰਿਵਾਰ ਇੱਕੋ ਜਿਹੇ ਨਹੀਂ ਹੁੰਦੇ। ਕਈ ਬਹੁਤੇ ਘਰਾਂ 'ਚ ਨੂੰਹਾਂ ਦੀ ਬਹੁਤ ਕਦਰ ਹੁੰਦੀ ਹੈ ਤੇ ਕੁਝ ਪਰਸੈਂਟ ਹੁੰਦੇ ਆ ਜਿੱਥੇ ਇਦਾਂ ਹੁੰਦਾ ਵਾ। ਤੇ ਸਾਡਾ ਕੁਝ ਇਹ ਹੁੰਦਾ ਵੀ ਜਿਹੜੀ ਸਟੋਰੀ ਕਰੀਏ ਆਪਾਂ, ਕੋਈ ਸਮਾਜ 'ਚ ਸੇਧ ਜਾਵੇ, ਜਿਹਦੇ ਨਾਲ ਕੁਝ ਜਿਹੜਾ ਵਾ ਘਰਾਂ 'ਚ ਸੁਧਾਰ ਆਵੇ, ਜਿੱਥੇ ਥੋੜਾ ਬਹੁਤਾ ਫਰਕ ਹੈਗਾ ਵਾ।
ਹਾਂਜੀ, ਤੇ ਬਾਕੀ ਅਸੀਂ ਨਵੀਂ ਸਟੋਰੀ ਸਟਾਰਟ ਛੇਤੀ ਲੈ ਕੇ ਆਉਣੀ ਆ। ਤੁਸੀਂ ਦੱਸਿਓ ਵੀ ਕਿਸ ਟੌਪਿਕ ਤੇ ਲੈ ਕੇ ਆਈਏ, ਅਸੀਂ ਤਾਂ ਉੱਦਾਂ ਸੋਚੀ ਆ। ਤੇ ਸਮਝ ਦੀਦੀ ਹੁਣਾਂ ਨੇ ਵੀ ਹੁਣ ਲੌਂਗ ਵੀਡੀਓ ਸਟਾਰਟ ਕਰਨੀ ਹੈ, ਇਹਨਾਂ ਦੇ ਵੀਰ ਜੀ ਦੇ ਹੋ ਗਏ ਵਿਆਹ।
ਹਮ, ਬਸ ਥੋੜੇ ਦਿਨਾਂ ਤੱਕ।
ਤੇ ਇਹਨਾਂ ਹਾਂਜੀ, ਇਹਨਾਂ ਨੇ ਵੀ ਆਪਣੀ ਗਿੱਲ ਫੈਮਿਲੀ 'ਚ ਆਇਆ ਕਰੇਗੀ ਹਨਾ ਚੈਨਲ ਤੇ।
ਗਿੱਲ ਫੈਮਿਲੀ।
ਤੇ ਆਪਣੀ ਜਿਹੜੀ love gurleen ਆ, ਤੁਹਾਨੂੰ ਪਤਾ ਵਾ ਵੀ ਜ਼ਮੀਨ ਦਾ ਲਾਲਚ ਜਿਹੜਾ ਇਹਦਾ ਐਂਡ ਹੋ ਗਿਆ ਵਾ ਤੇ ਹੁਣ ਨਵੀਂ ਸਟੋਰੀ ਆਏਗੀ ਇੱਥੇ।
ਤੇ ਤੇ ਹਾਂਜੀ, ਤੇ ਤੁਸੀਂ ਸਾਰਿਆਂ ਨੇ love gurleen ਚੈਨਲ ਨੂੰ ਬਹੁਤ ਸਾਰਾ ਪਿਆਰ ਦਿੱਤਾ, ਜਿੱਦਾਂ ਇਹ ਸਟੋਰੀ ਨੂੰ ਦਿੱਤਾ ਇਦਾਂ ਹੀ ਅੱਗੇ ਹੋਰ ਵੱਧ ਦਿਓ, ਤਾਂ ਕਿ ਸਾਨੂੰ ਮਿਹਨਤ ਕਰਨ ਦੀ ਹੋਰ ਜ਼ਿਆਦਾ ਆਪਾਂ ਕਰੀਏ। ਜਿੰਨਾ ਜ਼ਿਆਦਾ ਤੁਸੀਂ ਰਿਸਪੌਂਸ ਦਿੰਦੇ ਜੀ, ਫਿਰ ਮਿਹਨਤ ਕਰਨ ਨੂੰ ਵੱਧ ਤੋਂ ਵੱਧ ਦਿਲ ਹੋਰ ਕਰਦਾ ਵਾ।
ਤੇ ਸੱਸ
ਆਹ ਜਦੋਂ ਬੰਦਾ ਮਿਹਨਤ ਕਰਦਾ ਨਾ, ਫਿਰ ਉਹਨੂੰ ਉਹਦਾ ਰਿਜ਼ਲਟ ਵੀ ਵਧੀਆ ਆਵੇ ਨਾ, ਤੇ ਬੰਦੇ ਨੂੰ ਖੁਸ਼ੀ
ਹਾਂ, ਤੇ ਫਿਰ ਵਧੀਆ ਮਨ ਹਾਂ ਤੇ
ਖੁਸ਼ੀ ਹੁੰਦੀ ਆ।
ਖੁਸ਼ੀ ਹੁੰਦੀ ਆ।
ਮਨ 'ਚ ਹੋਰ ਆਈਡੀਆ ਆਉਂਦੇ ਆ ਵੀ ਆਪਾਂ ਵਧੀਆ ਤੋਂ ਵਧੀਆ ਕਰਕੇ ਸਾਰਿਆਂ ਨੂੰ ਵਿਖਾਈਏ।
ਤੇ।
ਤੇ ਚਲੋ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।